ਮੋਢੋਂ ਟੱਪਦੀ ਆ ਯਾਰ। ਤੇ ਦੇਖੋ ਲੰਬਾਈ ਲੰਬੂਈ ਦੇਖੋ, ਐ ਜਮਾ ਟਰੱਕ ਜਿੱਡੀ ਮੱਝ ਆ ਯਾਰ। ਮੱਝ ਦੇਖ ਕੇ ਯਾਰ ਬੰਦੇ ਦੀ ਰੂਹ ਖੁਸ਼ ਹੋਊਗੀ। ਕਿੰਨਾ ਕੁ ਦੁੱਧ ਕੱਢਿਆ ਨੇ ਪਹਿਲੇ ਦੂਜੇ ਸੂਏ ਚ?
ਪਹਿਲੇ ਸੂਏ ਬਾਈ ਦਾ 12 ਕਿਲੋ ਸੀ, ਪਿਛਲੇ ਸੂਏ ਦੇ 16 ਕਿਲੋ ਦੁੱਧ ਦਿੱਤਾ ਜੀ। ਬੇਫਿਕਰ ਵਾਲਾ ਕੰਮ ਹੈ ਜੀ, ਘਰੇ ਚੋਈ ਆ ਵਧੀਆ ਬਾਈ।
ਠੀਕ, ਚੜਾਈ ਚੜੂਈ ਦੇਖੋ ਕਰਮ ਵਾਲੀ ਦੀ। ਪੰਜ ਸੱਤ ਪਿੰਡਾਂ ਦੇ ਵਿੱਚੋਂ ਇਹ ਜੀ ਮੱਝ ਇੱਕ ਲੱਭਦੀ ਆ। ਦੇਖ ਲਓ ਸੀਲ ਸਾਹੂ ਪੂਰੀ ਆ, ਫੁੱਲ ਗੈਪ ਵਾਲਾ ਥਣ ਦੇ ਦੇਖੋ, ਝੋਲੀ ਝੂਲੀ ਦੇਖੋ ਕਰਮ ਵਾਲੀ ਦੀ। ਉੱਪਰ ਸ਼ੂ ਤੱਕ ਹਵਾਨਾ ਲੈ ਗਈ, ਹਜੇ ਦਿਨ ਪੰਜ ਸੱਤ ਸੂਣ ਦੇ। ਸਤਿ ਸ਼੍ਰੀ ਅਕਾਲ, ਸਵਾਗਤ ਆ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜੇ ਵੀ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖੋਗੇ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਬਾਈ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵਿਕਰੀ ਵਾਲੀ ਤੁਹਾਨੂੰ ਇੱਕ ਮੱਝ ਦਿਖਾਉਣੀ ਆ, ਬਹੁਤ ਜ਼ਿਆਦਾ ਟੌਪ ਦੀ ਮੱਝ ਆ। ਸਾਹਮਣੇ ਸਕਰੀਨ ਤੇ ਦੇਖ ਸਕਦੇ ਹੋ ਤੁਸੀਂ। ਜਾਣਕਾਰੀ ਸਾਰੀ ਜਿਹੜੀ ਇਹਦੀ ਆਪਾਂ ਬਾਈ ਤੋਂ ਲਵਾਂਗੇ। ਨੰਬਰ 1, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਮੱਝ ਆ, ਘਰ ਦੀ ਰੱਖੀ ਹੋਈ ਮੱਝ ਆ, ਬਹੁਤ ਜ਼ਿਆਦਾ ਡਬਲ ਮੱਝ ਆ ਬਾਈ। ਬਾਕੀ ਸਾਰੀ ਜਾਣਕਾਰੀ ਜਿਹੜੀ ਆਪਾਂ ਬਾਈ ਤੋਂ ਲਵਾਂਗੇ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਂ ਦੱਸ ਦੇ ਆਪਣਾ।
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਬੁੱਝ ਢਿਲਵਾਂ, ਜ਼ਿਲ੍ਹਾ ਤਹਿਸੀਲ ਮਾਨਸਾ ਜੀ।
ਜ਼ਿਲ੍ਹਾ ਤਹਿਸੀਲ ਮਾਨਸਾ। ਬਾਈ ਨੇੜੇ ਦੇ ਪਿੰਡ ਆਪਣੇ ਕਿਹੜੇ ਪੈ ਜਾਂਦੇ ਆ?
ਇਧਰੋਂ ਜੋਗਾ ਜੀ ਆਪਾਂ ਨੂੰ 8-10 ਕਿਲੋਮੀਟਰ ਪੈਂਦਾ, ਇਧਰੋਂ ਘੁੰਮਣ 8 ਕਿਲੋਮੀਟਰ ਪੈਂਦਾ ਜੀ, ਮੋਗਾ ਪਿੰਡ।
ਠੀਕ ਆ ਬਾਈ, ਠੀਕ ਆ। ਤੇ ਜਿਹੜੀ ਆਪਾਂ ਮੱਝ ਦਿਖਾਉਣੀ ਆ ਬਾਈ ਮਨਪ੍ਰੀਤ, ਘਰ ਦੀ ਆਪਣੀ ਮੱਝ?
ਇਹ ਹਾਂ ਆਪਾਂ ਬਾਈ ਪਹਿਲੇ ਸੂਏ ਲਿਆਂਦੀ ਸੀ, ਤੀਜੇ ਸੂਏ ਵਾਸਤੇ ਹੁਣ ਗੱਭਣ ਹੈ।
ਪਹਿਲੇ ਸੂਏ ਆਪਾਂ ਲੈਤੀ ਸੀ।
ਹਾਂਜੀ
ਠੀਕ ਆ, ਇਸ ਵਾਰ ਇਹਨੇ ਤੀਜਾ ਸੂਆ ਸੂਣਾ।
ਹਾਂਜੀ, ਇਹਦੇ HLDB ਦਾ ਬੋਲ ਹੈ ਜਿਹੜਾ ਆਪਾਂ ਬਾਹੂਬਲੀ, ਉਹਦਾ ਸੀਮਨ ਲੱਗਿਆ ਹੋਇਆ ਹੈ।
HLDB ਦੇ ਬਾਹੂਬਲੀ ਦਾ ਸੀਮਨ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਪਹਿਲੇ ਸੂਏ ਬਾਈ ਫਿਰ ਕਿੰਨਾ ਕੁ ਦੁੱਧ ਕੱਢਿਆ ਇਹਨੇ ਪਹਿਲੇ ਦੂਜੇ ਸੂਏ ਚ?
ਪਹਿਲੇ ਸੂਏ ਬਾਈ ਦਾ 12 ਕਿਲੋ ਸੀ, ਪਿਛਲੇ ਸੂਏ ਦੇ 16 ਕਿਲੋ ਦੁੱਧ ਦਿੱਤਾ ਜੀ।
ਦੂਜੇ ਸੂਏ 16 ਲੀਟਰ ਦੁੱਧ, ਪੂਰਾ ਤਸੱਲੀ ਵਾਲਾ ਚੋਇਆ ਬਾਈ।
16 ਕਿਲੋ ਦੁੱਧ ਦਿੱਤਾ ਜੀ, ਐਤਕੀ ਫੇਰ ਮੈਂ ਬੇਫਿਕਰ ਵਾਲਾ ਕੰਮ ਹੈ ਜੀ, ਘਰੇ ਚੋਈ ਆ ਵਧੀਆ ਬਾਈ।
ਠੀਕ ਆ।
ਹਾਂਜੀ, ਇੱਕ ਆਪਣੇ ਬਾਈ ਦਾ ਬਾਈ ਇੱਕ ਨੰਬਰ ਹੈ।
ਤੇ ਚਬਾਈ ਚਬੂਈ ਦੀ ਕਿਵੇਂ ਸੀ ਮਨਪ੍ਰੀਤ? ਠੀਕ ਆ ਬਾਈ, ਬਾਕੀ ਅਗਲੇ ਦੀ।
ਹਾਂ, ਅਗਲਾ ਆਪਦੀ ਤਸੱਲੀ ਕਰਕੇ ਲਵੇ ਜੋ ਥੱਬਾ ਪੈਸੇ ਦਾ ਲਾਉਣਾ ਬਾਈ, ਹੈ ਨਾ।
ਹਾਂ ਸਹੀ ਗੱਲ ਆ ਬਾਈ, ਹਨਾ। ਤੇ ਲੈ ਵੀ ਇੱਕ ਵਾਰੀ ਨਿਗਾਹ ਮਾਰ ਲਓ, ਤੋਰ ਕੇ ਵੀ ਦਿਖਾ ਦਿਆਂਗੇ ਤੁਹਾਨੂੰ। ਅੱਗੋਂ ਚੈੱਕ ਕਰ ਲਓ, ਸੋਹਣੀ ਫੇਸ ਕੁਆਲਿਟੀ ਆ, ਸਿੰਗ ਕੁੰਡਾ ਬਾਈ ਬਿਲਕੁਲ ਖੁੱਲਾ ਜ਼ਰੂਰ ਆ, ਪਰ ਬੋਡੀ ਮੁਤਾਬਕ ਜਚੂਗਾ ਸਿੰਗ ਜਦੋਂ ਤੁਸੀਂ ਕੋਲ ਆ ਕੇ ਦੇਖੋਗੇ। ਤੇ ਮੱਝ ਦੀ ਲੈਂਥ ਲੁੰਥ ਦੇਖੋ ਯਾਰ, ਕੱਦ ਵਜਨ ਦਾ ਕੋਈ ਅੰਤ ਨਹੀਂ ਬਾਈ। ਚੜਾਈ ਚੜੂਈ ਦੇਖੋ ਕਰਮ ਵਾਲੀ ਦੀ।
ਕਹਿਣ ਨੂੰ ਬਾਈ ਕੁਛ ਹੀ ਕਹੀ ਜਾ ਯਾਰ, ਹੁਣ ਆਪਣੇ ਆਮ ਪਿੰਡਾਂ 'ਚ ਇਹੋ ਜਿਹੀਆਂ ਮੱਝਾਂ ਕਿੱਥੋਂ ਮਿਲਦੀਆਂ।
ਠੀਕ ਠੀਕ ਬਾਈ, ਪਿੰਡਾਂ 'ਚ ਵੀਡੀਓ ਬਣਾਉਣ ਜਾਈਦਾ, ਪੰਜ ਸੱਤ ਪਿੰਡਾਂ ਦੇ ਵਿੱਚੋਂ ਇਹੋ ਜਿਹੀ ਮੱਝ ਇੱਕ ਲੱਭਦੀ ਆ। ਤੇ ਬਾਕੀ ਤੁਸੀਂ ਜਦੋਂ ਤੋਰੀ ਤੂਰੀ ਆਪ ਹੀ ਅੰਦਾਜ਼ਾ ਕਰ ਲਿਓ। ਲੈ ਤੋਰ ਦੇ ਬਾਈ। ਤੇ ਹਵਾਨਾ ਜਿਹੜਾ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਵੀ ਚੈੱਕ ਕਰਾਉਣਾ, ਦੇਖੋ ਗਾੜੀ ਗੂੜੀ ਦੇਖੋ ਕਰਮ ਵਾਲੀ ਦੀ ਬਹੁਤ ਜ਼ਿਆਦਾ ਆ। ਤੇ ਹਜੇ ਸੂਣ ਦੇ ਦਿਨ ਲੈਂਦੀ ਆ ਬਾਈ, ਤਿਆਰ ਇਦੋਂ ਵੀ ਹੋਰ ਹੋਰ ਹੋਣਾ ਮੱਝ ਨੇ ਹਜੇ।
ਆਪਣੇ ਲਿਖੇ ਦੇ ਮੁਤਾਬਕ ਬਈ 4-5 ਦਿਨ ਹਜੇ ਲਊਗੀ, ਜਿਹੜਾ ਆਪਣਾ ਲਿਖਿਆ ਹੋਇਆ ਜੋ ਉਸ ਹਿਸਾਬ ਨਾਲ ਚੱਲੀ ਤਾਂ 4-5।
ਠੀਕ ਹੈ, ਠੀਕ ਆ ਬਾਈ, ਵੱਧ ਘੱਟ ਵੀ ਲੈ ਸਕਦੀ ਆ ਬਾਈ, ਹਨਾ।
ਹਾਂ, ਪਸ਼ੂ ਦੇ ਬਾਈ ਖੜੇ ਨੇ ਜਾਂ ਟਿਕੇ ਦੇ ਆ।
ਹਜੇ ਬਾਈ ਸੂਣ ਦੇ ਬਾਈ ਬਾਈ ਦੇ ਦੱਸਣ ਮੁਤਾਬਕ ਵੀ ਕਹਿੰਦਾ ਵੀ 5-7 ਦਿਨ ਹਜੇ ਹੋਰ ਵੀ ਕੱਢ ਸਕਦੀ ਆ। ਬਾਕੀ ਬਾਈ ਪਸ਼ੂ ਆ।
ਬਾਕੀ ਸੀਲ ਠੰਡਾ ਬਾਈ ਯਾਰ, ਪਸ਼ੂ ਇਹੋ ਜਿਹਾ ਕਿੱਥੇ ਮਿਲਦਾ ਹੈ।
ਹਾਂ ਠੀਕ ਆ, ਦੇਖ ਲਓ ਸੀਲ ਸਾਹੂ ਪੂਰੀ ਆ ਤੇ ਚਾਰੋਂ ਥਣ ਇੱਕੋ ਜੇ, ਫੁੱਲ ਗੈਪ ਵਾਲਾ ਥਣ ਦੇਖ ਸਕਦੇ ਹੋ ਤੁਸੀਂ, ਪੀੜ੍ਹੀ ਦੇ ਬਾਬਿਆਂ ਵਰਗੇ ਥਣ ਬਾਈ। ਤੇ ਜਦੋਂ ਪਸਮਾ ਪਸਮੂ ਹੋਇਆ ਉਦੋਂ ਗੱਲ ਹੋਰ ਹੋਣੀ ਆ। ਦੇਖੋ ਝੋਲੀ ਝੂਲੀ ਦੇਖੋ ਕਰਮ ਵਾਲੀ ਦੀ, ਉੱਪਰ ਸ਼ੂ ਤੱਕ ਹਵਾਨਾ ਲੈ ਗਈ, ਹਜੇ ਦਿਨ 5-7 ਸੂਣ ਦੇ ਪਏ ਆ ਬਾਈ, ਹੋਰ ਵੀ ਬਹੁਤ ਜ਼ਿਆਦਾ ਤਿਆਰ ਹੋਣਾ। ਤੇ ਕੱਦ ਕੁੱਦ ਦੇਖ ਲਓ, ਲੈ ਬਾਈ ਦੇ ਮੋਢੋਂ ਟੱਪਦੀ ਆ ਯਾਰ। ਬਾਈ ਦਾ ਕੱਦ ਵੀ ਮੇਰੇ ਹਿਸਾਬ ਨਾਲ 5 11 ਗੂਰਾ ਹੋਊ ਨਾ ਬਾਈ?
ਹਾਂ ਬਾਈ।
5 10 11 ਕੱਦ ਆ ਤੇ ਮੋਢੋਂ ਟੱਪਦੀ ਆ ਯਾਰ। ਕੱਦ ਵਜਨ ਦਾ ਕੋਈ ਅੰਤ ਨਹੀਂ। ਤੇ ਦੇਖੋ ਲੰਬਾਈ ਲੰਬੂਈ ਦੇਖੋ, ਐ ਜਮਾ ਟਰੱਕ ਜਿੱਡੀ ਮੱਝ ਆ ਯਾਰ। ਬਾਕੀ ਜਦੋਂ ਤੁਸੀਂ ਕੋਲ ਆਉਂਗੇ, ਤੁਸੀਂ ਖੁਦ ਦੇਖ ਸਕਦੇ ਹੋ ਬਾਈ।
ਤਸੱਲੀ ਕਰਕੇ ਬਾਈ ਆ
ਪੂਰੀ। ਕਿਉਂ ਬਾਈ, ਚੰਗਾ ਪਸ਼ੂ ਆ ਤਾਂ ਚੰਗੇ ਪੈਸੇ ਲਾ ਕੇ ਤੁਸੀਂ ਖਰੀਦੋਗੇ, ਉਸ ਕਰਕੇ ਤੁਸੀਂ ਤਸੱਲੀ ਆ ਜਿਹੜੀ ਖੁਦ ਕੋਲ ਆ ਕੇ ਕਰਨੀ ਆ। ਤੇ ਮੱਝ ਦੇਖ ਕੇ ਯਾਰ ਬੰਦੇ ਦੀ ਰੂਹ ਖੁਸ਼ ਹੋਊਗੀ, ਨਿਰਾਸ਼ ਹੋ ਕੇ ਨਹੀਂ ਮੁੜੂਗਾ ਕੋਈ ਵੀ ਭਰਾ। ਅਗਰ ਚੰਗਾ ਬਰੀਡ ਵਾਸਤੇ ਵੀ ਲੈਣੀ ਆ ਤਾਂ ਯਾਰ ਇੱਕ ਤੋਹਫਾ ਹੀ ਆ ਬਾਈ। ਦੇਖ ਸਕਦੇ ਹੋ ਤੁਸੀਂ, ਕੱਦ ਵਜਨ ਦਾ ਕੋਈ ਅੰਤ ਨਹੀਂ ਯਾਰ। ਲੈ ਛੱਡ ਦੇ ਬਾਈ, ਖੁੱਲੀ ਛੱਡੀ, ਮਾੜਾ ਜਿਹਾ ਇੱਧਰ ਗੇੜਾ ਦਵਾ ਦੇ, ਦੇਖ ਲਈਏ। ਦੇਖੋ ਲੈ, ਤੁਰਦੀ ਨੂੰ ਇੱਥੋਂ ਚੈੱਕ ਕਰੋ ਯਾਰ ਇੱਕ ਵਾਰੀ। ਦੇਖੋ, ਬਹੁਤ ਜ਼ਿਆਦਾ ਡਬਲ ਮੱਝ ਆ ਬਾਈ। ਬਿਰਲੇ ਪਿੰਡਾਂ ਦੇ ਵਿੱਚੋਂ ਹੀ ਇਹੋ ਜਿਹਾ ਪਸ਼ੂ ਜਿਹੜਾ ਨਿਕਲਦਾ ਬਾਈ। ਦੇਖੋ, ਅੱਜ ਵੀ ਤੁਹਾਡੇ ਵਾਸਤੇ ਜਿਹੜਾ ਕਿ ਨਗੀਨਾ ਲੈ ਕੇ ਆਏ ਆ ਤੇ ਬਾਕੀ ਬਾਈ ਨੂੰ ਪੁੱਛਦੇ ਆ, ਰੇਟ ਰੂਟ ਬਾਰੇ ਗੱਲ ਕਰਦੇ ਆ ਤੇ ਫੋਨ ਨੰਬਰ ਵੀ ਲੈ ਕੇ ਦਿੰਦੇ ਆ ਬਾਈ ਤੋਂ। ਬਣਾ ਲਿਓ ਸੰਪਰਕ ਜੇ ਕਿਸੇ ਵੀ ਭਰਾ ਦੇ ਸਮਝ ਚ ਆਉਂਦੀ ਹੋਈ ਤਾਂ। ਹਵਾਨਾ ਇੱਕ ਵਾਰੀ ਨੇੜੇ ਤੋਂ ਹੋਰ ਦਿਖਾਉਂਦੇ, ਦੇਖੋ ਤੁਹਾਨੂੰ ਚਾਰੋਂ ਥਣ ਇੱਕੋ ਜਿਹੇ ਤੇ ਫੁੱਲ ਗੈਪ ਵਾਲਾ ਥਣ ਆ ਬਾਈ। ਬਾਕੀ ਸੂਣ ਦੇ ਦਿਨ ਰਹਿੰਦੇ ਆ, ਹੋਰ ਵੀ ਬਹੁਤ ਜ਼ਿਆਦਾ ਤਿਆਰ ਹੋ ਜੂਗੀ। ਤੇ ਇੱਕ ਤਾਂ ਆਪਣਾ ਫੋਨ ਨੰਬਰ ਬੋਲੀਂ ਬਾਈ ਮਨਪ੍ਰੀਤ।
ਫੋਨ ਨੰਬਰ ਹੈਗਾ 9780003596 ਜੀ।
978000 3596।
3596 ਜੀ। ਹਾਂਜੀ ਬਾਈ।
ਤੇ ਰੇਟ ਇਹਦਾ ਬਾਈ, ਜੇ ਰੇਟ ਦੀ ਗੱਲ ਕਰੀਏ?
ਰੇਟ ਤਾਂ ਬਾਈ ਬਣ ਕੇ ਫੋਨ ਤੇ ਹੋਊਗਾ।
ਰੇਟ ਫੋਨ ਤੇ ਹੋਊ ਤੇ ਚੰਗਾ ਹੀ ਹੋਊ ਬਾਈ, ਹਨਾ?
ਰੇਟ ਤਾਂ ਹੁਣ ਚੰਗੇ ਪਸ਼ੂ ਦਾ ਬਾਈ ਚੰਗੇ ਪੈਸੇ ਲਾ ਕੇ ਚੀਜ਼ ਲੈਤੀ ਜਾਊਗੀ।
ਲੈ ਬਈ, ਜਿਹੜੇ ਹਿਸਾਬ ਨਾਲ ਬਾਈ ਪਸ਼ੂ ਆ ਤੇ ਉਸ ਹਿਸਾਬ ਨਾਲ ਹੀ ਮੁੱਲ ਹੋਊਗਾ। ਕੋਈ ਟਾਈਮ ਪਾਸ ਵਾਲਾ ਭਰਾ ਤਾਂ ਫੋਨ ਨਾ ਲਾਇਓ। ਤੇ ਬਾਕੀ ਬਾਈ ਪੂਰਾ ਤਸੱਲੀ ਵਾਲਾ ਕੰਮ ਆ ਨਾ ਦੁੱਧ ਬਾਅਦ ਦਾ?
ਮੈਂ ਕਿਹਾ ਬੇਫਿਕਰ, ਚਿੰਤਾ ਹੀ ਕੋਈ ਨਹੀਂ ਬਾਈ, ਜਿਹੜੀ ਚੀਜ਼ ਦੀ ਤਸੱਲੀ ਆਪਾਂ ਤਸੱਲੀ ਪਹਿਲਾਂ ਵੀ ਤੇਰੀ ਚੈਨਲ ਤੇ ਵੀਡੀਓ ਤੋਂ ਆਪਾਂ ਮੈਂਸ ਵੇਚੀ ਹੈ, ਚੰਗਾ ਮੁੱਲ ਪਾਇਆ, ਉਹ ਵੀਡੀਓ ਵੀ ਬਹੁਤ ਚੱਲੀ ਬਾਬੇ ਦੀ ਕਿਰਪਾ ਨਾਲ।
ਹਾਂ, ਠੀਕ ਆ ਬਾਈ। ਹਾਂ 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 ਤੇ ਲੈ
ਫੋਨ ਹਜੇ ਵੀ ਆਉਂਦੇ ਰਹਿੰਦੇ ਆ, ਹੁਸ਼ਿਆਰਪੁਰ ਚ ਵਾਗੀ ਸੀ ਉਹ।
ਠੀਕ ਆ ਬਾਈ। ਤੇ ਲੈ ਬਣਾ ਲਿਓ ਸੰਪਰਕ ਬਾਈ, ਮੱਝ ਬਾਈ ਦੀ ਇਹ ਵੀ ਚੰਗੀ ਆ ਤੇ ਫੋਨ ਨੰਬਰ ਤੁਹਾਨੂੰ ਵੀਡੀਓ ਦੇ ਵਿੱਚ ਬੋਲ ਹੀ ਦਿੱਤਾ। ਜਦੋਂ ਤੁਸੀਂ ਕੋਲ ਆਉਂਗੇ ਯਾਰ ਨਿਰਾਸ਼ ਹੋ ਕੇ ਨਹੀਂ ਮੁੜੋਗੇ, ਪਸੰਦ ਆਊਗੀ ਮੱਝ। ਕੈਮਰੇ ਵਿੱਚ ਹੋ ਸਕਦਾ ਯਾਰ ਪੂਰੀ ਨਾ ਦਿਖਦੀ ਹੋਵੇ, ਪਰ ਜਦੋਂ ਤੁਸੀਂ ਕੋਲ ਆਉਂਗੇ ਇਦੂੰ ਵੀ ਵੱਧ ਦਿਸੂਗਾ ਤੁਹਾਨੂੰ ਪਸ਼ੂ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਤੇ ਵੀਡੀਓ ਨੂੰ ਬਾਈ ਅੱਗੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਲੋੜਵੰਦ ਭਰਾ ਤੱਕ ਜਿਹੜਾ ਨਗੀਨਾ ਇਹ ਪਹੁੰਚ ਸਕੇ। ਬਹੁਤ ਚੰਗੀ ਮੱਝ ਆ।